ਜਿਵੇਂ ਆਪਾਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਮੇਂ ਮਰਵਾਹੇ ਦੀ ਗੱਲ ਕਰਦੇ ਹਾਂ ਨਾ, ਉਹ ਨੀਲੇ ਰੰਗ ਦਾ ਤੇ ਕਾਲੇ ਰੰਗ ਦਾ ਚੋਲਾ ਪਾ ਕੇ ਅਰਦਾਸ ਕਰਦੇ ਸਨ, ਗੱਲ ਮੰਨੀ ਜਾਂਦੀ ਸੀ। ਇਹਦਾ ਜ਼ਿਕਰ ਗੁਰਬਾਣੀ ਵਿੱਚ ਵੀ ਆਇਆ ਹੈ। ਰੋ ਵਿਚਾਰ। ਉਹ ਜਦੋਂ ਅਨੰਦਪੁਰ ਸਾਹਿਬ ਆਏ ਤੇ ਕਲਗੀਧਰ ਬਾਪੂ ਵਾ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਇਹ ਖੇਡਦੇ ਖੇਡਦੇ ਆਏ ਤੇ ਆਪਣੇ ਬਾਪੂ ਦੇ ਗਲੇ 'ਚ ਬਾਹਾਂ ਪਾ ਕਹਿਣ ਲੱਗੇ, ਬਾਪੂ ਜੀ ਇਹ ਕੌਣ ਨੇ? ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਕਹਿਣ ਲੱਗੇ, ਪੁੱਤਰ ਕਸ਼ਮੀਰ ਦੇ ਬ੍ਰਾਹਮਣ ਨੇ, ਇਹਨਾਂ ਦੇ ਧਰਮ ਨੂੰ ਖਤਰਾ ਹੈ, ਜੇ ਕੋਈ ਮਹਾਂਪੁਰਸ਼ ਇਹਨਾਂ ਵਾਸਤੇ ਕੁਰਬਾਨੀ ਦੇਵੇ ਤੇ ਧਰਮ ਬਚ ਸਕਦਾ ਹੈ। ਗੁਰੂ ਗੋਬਿੰਦ ਸਿੰਘ ਅਗੰਬੜਾ ਵੀ ਨਹੀਂ, ਨੌ ਸਾਲ ਦੀ ਉਮਰ ਬਾਅਦ ਵਿੱਚ ਹੋਈ, ਉਦੋਂ ਨੌ ਸਾਲ ਦੀ ਨਹੀਂ। ਕਹਿਣ ਲੱਗੇ, ਪਿਤਾ ਜੀ ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੈ? ਤਾਂ ਕਹਿੰਦੇ ਵੀ ਗੁਰੂ ਗੋਬਿੰਦ ਸਿੰਘ ਵਰਗਾ ਅਕੇਲਾ ਪੁਰਖ ਦੁਨੀਆ ਵਿੱਚ ਕੋਈ ਨਹੀਂ। ਵਾ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਅਕੇਲਾ ਤੋਂ ਭਾਵ ਯੂਨੀਕ। ਅਗਰ ਮੈਂ ਇਹਦੇ ਤੇ ਕਥਾ ਕਰਾਂ ਤੇ ਸ਼ਾਮ ਤੱਕ ਪੈ ਸਕਦਾ। ਐਡਾ ਵੱਡਾ ਵਿਦਵਾਨ ਕੋਈ ਨਹੀਂ, ਐਡੇ ਵਰਗਾ ਗਿਆਨੀ ਕੋਈ ਨਹੀਂ, ਇਹਦੇ ਵਰਗੀ ਨਿਮਰਤਾ ਕੋਈ ਨਹੀਂ। ਇਹ ਵੱਖ-ਵੱਖ ਪੱਖ ਨਹੀਂ, ਪਰ ਅੱਜ ਦਾ ਟੌਪਿਕ ਨਹੀਂ, ਇਹ ਮੇਰੀ ਮਜਬੂਰੀ ਹੈ। ਕਹਿਣ ਲੱਗੇ, ਪਿਤਾ ਜੀ ਤੁਹਾਡੇ ਤੋਂ ਵੱਡਾ ਮਹਾਂਪੁਰਖ ਕੌਣ ਹੈ? ਕਹਿਣ ਲੱਗੇ, ਪੁੱਤਰਾ ਤੇਰਾ ਸਕਾ ਭਰਾ ਹੈ ਨਹੀਂ। ਕਹਿਣ ਲੱਗੇ, ਮੇਰਾ ਅਕਾਲ ਪੁਰਖ ਹੈ, ਮੇਰਾ ਭਾਵੇਂ ਪਿਤਾ ਰਵੇ ਜਾਂ ਨਾ ਰਹੇ, ਪਰ ਮੈਂ ਇਹਨਾਂ ਨੂੰ ਜਰ ਨਹੀਂ ਸਕਦਾ। ਤੇ ਮੇਰੇ ਪਾਤਸ਼ਾਹ ਕਹਿਣ ਲੱਗੇ, ਭਾਈ ਦਿੱਲੀ ਦੇ ਸਰਕਾਰ ਨੂੰ ਜਾ ਕੇ ਹਾਕਮ ਨੂੰ ਕਹਿ ਦੇ ਕਿ ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਇਸਲਾਮ ਪ੍ਰਵਾਨ ਕਰ ਲੈਣ, ਅਸੀਂ ਸਾਰੇ ਮੁਸਲਮਾਨ ਬਣ ਜਾਵਾਂਗੇ। ਇੰਨੀ ਗੱਲ ਕਹਿ ਦਿੱਤੀ। ਉਧਰੋਂ ਇਤਿਹਾਸ ਕਹਿੰਦਾ ਕਿ ਸਰਕਾਰ ਨੇ ਪੰਜ ਹਜ਼ਾਰ ਰੁਪਈਆ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਗ੍ਰਿਫਤਾਰੀ ਲਈ ਰਵਾਨਾ ਕਰ ਦਿੱਤਾ। ਪਾਤਸ਼ਾਹ ਕੁਝ ਸਿੱਖਾਂ ਨੂੰ ਨਾਲ ਲੈ ਕਰਕੇ ਅਨੰਦਪੁਰ ਸਾਹਿਬ ਤੋਂ ਰਵਾਨਾ ਹੋਏ। ਸਾਡੇ ਸਿੱਖ ਧਰਮ ਵਿੱਚ ਕਿਸੇ ਕੌਮ ਨੂੰ, ਧਰਮ ਨੂੰ ਨਫ਼ਰਤ ਨਹੀਂ। ਸਾਡਾ ਧਰਮ ਕਹਿੰਦਾ ਹੈ, ਅੰਗਰੇਜ਼ੀ 'ਚ ਪੜ੍ਹੇ ਲਿਖੇ ਕਹਿੰਦੇ ਹੇਟ ਸਿੰਸ ਨਾਟ ਸਿਨਰਸ, ਪਾਪ ਨੂੰ ਨਫ਼ਰਤ ਕਰੋ, ਪਾਪੀ ਚੰਗਾ ਵੀ ਹੋ ਸਕਦਾ ਹੈ। ਮੁਸਲਮਾਨਾਂ ਦੇ ਬਾਰੇ ਆਪਾਂ ਕਿਉਂ ਜਜ਼ਬਾਤੀ ਉਹ ਗਲਤ ਕਹਿ ਦਿੰਦੇ ਹਾਂ, ਸਾਰੇ ਮਾੜੇ ਨਹੀਂ। ਮੁਸਲਮਾਨਾਂ ਨੂੰ ਮਾੜੇ ਕਵਾਂਗੇ ਤੇ ਗਨੀ ਖਾਂ ਤੇ ਨਬੀ ਖਾਂ ਨੂੰ ਕਿਹੜੇ ਪਾਸੇ ਲਿਜਾਵਾਂਗੇ? ਗੁਰੂ ਪਾਤਸ਼ਾਹ ਸਾਹਿਬ ਖਾਂ ਮੁਸਲਮਾਨ ਦੇ ਘਰ ਚਮਾਸਾ ਕੱਟਿਆ ਪਟਿਆਲੇ, ਜਿੱਥੇ ਗੁਰਦੁਆਰਾ ਸਾਹਿਬ ਬਣਿਆ। ਸਾਹਿਬ ਦੀਨ ਮੁਸਲਮਾਨ ਸੀ ਉਹ। ਉਪਰੰਤ ਇਹ ਆਪੋ ਆਪਣੀਆਂ ਸੋਚਾਂ ਹੁੰਦੀਆਂ ਨੇ। ਆਗਰੇ ਦੇ ਵਿੱਚ ਇੱਕ ਭੇਡਾਂ ਚਾਰਨ ਵਾਲਾ ਕਾਕਾ ਕਹਿਣ ਲੱਗਾ ਵੀ ਮਹਾਰਾਜ, ਮੈਂ ਸੁਣਿਆ ਵੀ ਤੂੰ ਹਰ ਇੱਕ ਦੀ ਮੁਰਾਦ ਪੂਰੀ ਕਰਦਾ ਤੇ ਮੈਨੂੰ ਪਤਾ ਲੱਗਾ ਵੀ ਜਿਹੜਾ ਤੈਨੂੰ ਫੜਾਵੇਗਾ ਉਹਨੂੰ ਪੰਜ ਹਜ਼ਾਰ ਮਿਲੇਗਾ, ਤੇ ਜੇ ਮੇਰੇ ਰਾਹੀਂ ਆ ਜਾਣਾ ਤੇ ਮੇਰੇ ਤਾਂ ਗਰੀਬੀ ਚੱਕੀ ਜਾਏ। ਸਤਿਗੁਰੂ ਪਾਤਸ਼ਾਹ ਕਹਿਣ, ਗੁਰਮੁਖੋ ਚਲੋ ਆਪਾਂ ਉਹਦਾ ਵੀ ਕਾਰਜ ਕਰ ਲਈਏ। ਪਾਤਸ਼ਾਹ ਆਗਰੇ ਗਏ ਔਰ ਉਹਨੂੰ ਮਾਇਆ ਦਿੱਤੀ, ਪਰਨਾ ਦਿੱਤਾ। ਜਦੋਂ ਜਾ ਕੇ ਉਹਨੇ ਮਠਿਆਈ ਮੰਗੀ ਤੇ ਕਹਿਣ ਲੱਗੇ ਕਿੱਥੋਂ ਲਿਆਈ? ਕਹਿਣ ਲੱਗਾ ਕੁਛ ਸਾਧੂ ਆਏ ਨੇ। ਘੇਰਾ ਪਾ ਕੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਗ੍ਰਿਫਤਾਰ ਕੀਤਾ ਗਿਆ। ਸਰਕਾਰ, ਪਤਾ ਨਹੀਂ ਮੈਨੂੰ ਇਸ ਗੱਲ ਦਾ, ਮੇਰੇ ਕੋਲ ਕੋਈ ਜਵਾਬ ਨਹੀਂ ਕਿ ਸਰਕਾਰ ਗੁਰੂ ਘਰ ਸਿੱਖਾਂ ਤੋਂ ਇੰਨੀ ਡਰਦੀ ਕਿਉਂ ਹੈ। ਲਿਖਿਆ ਕਿ ਪੰਜ ਹਜ਼ਾਰ ਮੁਲਾਜ਼ਮਾਂ ਨੇ ਘੇਰਾ ਪਾ ਕੇ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਲੈ ਕੇ ਗਏ। ਪੰਜ ਹਜ਼ਾਰ ਮੁਲਾਜ਼ਮ।
ਉਹਨਾਂ 'ਚ ਕੌਣ ਸਨ? ਇਹ ਤਿੰਨੇ ਸ਼ਹੀਦ ਬਾਬਾ ਮਤੀ ਦਾਸ, ਸਤੀ ਦਾਸ, ਗਿਆ ਦਿਆਲ ਦਾਸ ਔਰ ਇਸੇ ਤਰ੍ਹਾਂ ਬਾਬਾ ਗੁਰਦਿੱਤਾ ਤੇ ਪੰਜਵਾਂ ਜਿਹਨੂੰ ਕਦੇ ਬਾਜਾਂ ਵਾਲੇ ਆਖਿਆ ਸੀ ਰੰਗਰੇਟੇ ਗੁਰੂ ਕੇ ਬੇਟੇ, ਭਾਈ ਜੈਤਾ। ਕਹਿਣ ਲੱਗਾ, ਜੈਤਿਆ ਕਿ ਤੈਨੂੰ ਸੇਵਾ ਦੇਣੀ ਹੈ, ਸਾਡਾ ਸੀਸ ਤੂੰ ਦਿੱਲੀ ਅਨੰਦਪੁਰ ਸਾਹਿਬ ਪਹੁੰਚਾਉਣਾ। ਕਹਿਣ ਲੱਗਾ, ਪਾਤਸ਼ਾਹ ਮੇਰਾ ਤਾਂ ਆਪਣਾ ਹੈ ਹੀ ਕੁਝ ਨਹੀਂ। ਜਿਹੜਾ ਬਾਬਾ ਜੈਤਾ ਨਾ, ਇਹਦੇ ਦਾਦਾ ਜੀ ਬਾਬੇ ਬੁੱਢੇ ਦੇ ਪਰਮ ਮਿੱਤਰ ਸਨ। ਬਾਬੇ ਜੈਤੇ ਦੀ ਮਾਂ ਨੂੰ ਪ੍ਰੇਮੋ ਕਰਕੇ ਗੁਰਦੇਵ ਸੰਬੋਧਨ ਕਰਦੇ ਸਨ ਵੀ ਇਹ ਪ੍ਰੇਮ ਕਰਦੀ ਹੈ। ਤੇ ਕਲਗੀਧਰ ਪਾਤਸ਼ਾਹ ਮਹਾਰਾਜ ਛੋਟੀ ਉਮਰ ਵਿੱਚ ਬਾਬੇ ਜੈਤੇ ਦੀ ਮਾਂ ਨੇ ਗੁਰੂ ਗੋਬਿੰਦ ਸਿੰਘ ਨੂੰ ਇਉਂ ਖੜਾਇਆ ਵੀ ਹੈ। ਇਹ ਤੁਸੀਂ ਇਤਿਹਾਸ ਚੋਂ ਪੜ੍ਹ ਸਕਦੇ ਹੋ। ਭਾਵ ਇੰਨੀ ਸਾਂਝ ਸੀ ਗੁਰੂ ਘਰ ਵਿੱਚ। ਸਮਾਂ ਆਇਆ, ਇਤਿਹਾਸ ਦੇ ਪੰਨਿਆਂ ਦੇ ਮੁਤਾਬਕ ਕਹਿੰਦੇ ਭੂਤਾਂ ਵਾਲੀ ਹਵੇਲੀ ਵਿੱਚ ਬੰਦ ਕੀਤਾ ਗਿਆ ਗੁਰੂ ਪਾਤਸ਼ਾਹ ਨੂੰ। ਮੈਂ ਰਾਤ ਵੀ ਜ਼ਿਕਰ ਕੀਤਾ ਸੀ। ਆ ਕਈ ਸਾਨੂੰ ਪੁੱਛਦੇ ਵੀ ਗਿਆਨੀ ਜੀ ਭੂਤਾਂ ਬਾਰੇ ਤੁਹਾਡੀ ਕੀ ਰਾਏ? ਮੈਂ ਕਿਹਾ ਮੈਂ ਹੁਣ ਕਹਿਣਾ ਮੈਂ ਕਿਵੇਂ ਕਰਾਂ, ਬਾਣੀ ਤੇ ਕਹਿੰਦੀ ਕਈ ਕੋਟ ਭੂਤ ਪ੍ਰੇਤ ਸੂਕਰ ਮਰਗਾਚ, ਤੇ ਬਾਣੀ 'ਚ ਲਿਖਿਆ। ਮੈਂ ਤਾਂ ਗੁਰੂ ਕਾ ਸਿੱਖ, ਮੈਂ ਤਾਂ ਕਵਾਂਗਾ ਠੀਕ ਹੈ। ਕਹਿੰਦੇ ਗਿਆਨੀ ਜੀ ਵਿਖਾ ਸਕਦੇ? ਮੈਂ ਕਿਹਾ ਮੈਂ ਤੈਨੂੰ ਪੰਜਾਹ ਵਿਖਾ ਦਿਆਂਗਾ। ਅਖੇ ਉਹ ਕਿਵੇਂ? ਗੁਰਮੁਖੋ ਤੁਸੀਂ ਭੂਤਾਂ ਦੀ ਗੱਲ ਕਰਦੇ, ਤੁਹਾਨੂੰ ਮੈਂ ਡੇਢ ਸੌ ਅੱਜ ਵਿਖਾ ਦਿਆਂਗਾ। ਕਿਉਂਕਿ ਬਾਣੀ ਕਹਿੰਦੀ ਜੇ ਘਰ ਸਾਧ ਨਾ ਸੇਵੀਏ ਹਰ ਕੀ ਪੂਜਾ ਨਾ ਏ, ਤੇ ਘਰ ਮਰਹਟ ਸਾਰ ਕੇ ਭੂਤ ਵਸੇ ਤਿਨ ਮਾਹੇ। ਜਿਹੜੇ ਘਰ 'ਚ ਕਿਸੇ ਆਏ ਗਏ ਨੂੰ ਰੋਟੀ ਨਹੀਂ ਮਿਲਦੀ, ਉਹ ਬੰਦਿਆਂ ਦਾ ਘਰ ਨਹੀਂ, ਉਹ ਘਰ ਹੀ ਭੂਤਨਿਆਂ ਦਾ। ਅਕੋਰਡਿੰਗ ਟੂ ਗੁਰੂ ਕੀ ਬਾਣੀ, ਜੇ ਘਰ ਸਾਧ ਨਾ ਸੇਵੀਏ ਹਰ ਕੀ ਪੂਜਾ ਨਾ ਏ, ਤੇ ਘਰ ਮਰਹਟ ਸਾਰ ਕੇ, ਉਹਨਾਂ ਦਾ ਘਰ ਨਹੀਂ, ਉਹਨਾਂ ਦਾ ਘਰ ਮੜੀਆਂ ਨੇ। ਉੱਥੇ ਵੀ ਲਿਖਿਆ, ਮੈਂ ਇਹ ਤੀਜੀ ਜਮਾਤ ਵਿੱਚ ਸੋਹਣ ਸਿੰਘ ਸੀਤਲ ਦੀ ਕਿਤਾਬ ਪੜ੍ਹੀ ਸੀ, ਇਹ ਪ੍ਰਸੰਗ ਮੈਂ ਤੀਜੀ 'ਚ ਪੜ੍ਹਿਆ ਸੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹੀਦੀ ਦਾ। ਗੁਰੂਦੇਵ ਨੇ ਗੰਨੇ ਚੂਪੇ, ਮਤੀ ਦਾਸ ਨੇ ਛਿੱਲਾਂ ਚੂਪੀਆਂ ਤੇ ਕਹਿਣ ਲੱਗਾ, ਮਹਾਰਾਜ ਮੇਰੀ ਜੀ ਬੇਨਤੀ ਮੰਨੋ ਤੇ ਮੈਂ ਦਿੱਲੀ ਤੇ ਲਾਹੌਰ ਦੀ ਇੱਟ ਨਾਲ ਇੱਟ ਖੜਕਾ ਦਿਆਂ। ਤੇ ਗੁਰਦੇਵ ਕਹਿੰਦੇ ਵੀ ਇੰਨੀ ਤਾਕਤ ਤੇਰੇ ਕਿੱਥੋਂ ਆਈ? ਕਹਿਣ ਲੱਗਾ ਤੇਰੀਆਂ ਜੂਠੀਆਂ ਛਿੱਲਾਂ ਚੋਂ। ਤੇ ਮੇਰੇ ਪਾਤਸ਼ਾਹ ਕਹਿੰਦੇ ਜੇ ਸਾਡੀਆਂ ਛਿੱਲਾਂ ਨਾਲ ਤੇਰੇ 'ਚ ਇੰਨੀ ਤਾਕਤ ਆ ਗਈ ਹੈ, ਤੇ ਜਿਹਨੇ ਛਿੱਲਾਂ ਸੁੱਟੀਆਂ ਨੇ ਉਹਦੇ 'ਚ ਤਾਕਤ ਹੈ ਨਹੀਂ। ਆਪਾਂ ਤਾਂ ਗੁਰਮੁਖੋ ਇਹ ਸੰਦੇਸ਼ਾ ਦੇਣਾ, ਤੇਰਾ ਕੀਆ ਮੀਠਾ ਲਾਗੇ ਹਰ ਨਾਮ ਪਦਾਰਥ ਨਾਨਕ ਮੰਗੇ। ਤੇ ਸੂਹੀਆਂ ਨੇ ਜਾ ਕੇ ਖਬਰ ਦਿੱਤੀ ਵੀ ਪਵਾੜੇ ਦੀ ਜੜ ਆ ਮਤੀ ਦਾਸ ਜੇ। ਮਤੀ ਦਾਸ ਤੇ ਸਤੀ ਦਾਸ ਸਕੇ ਭਰਾ ਸਨ। ਮਤੀ ਦਾਸ ਨੂੰ ਫਤਵਾ ਲਾਇਆ ਕਿ ਇਹਨੂੰ ਆਰੇ ਨਾਲ ਚੀਰਿਆ ਗਿਆ, ਚੀਰਿਆ ਜਾਏ। ਮੈਨੂੰ ਗੁਰਮੁਖੋ ਆਪ ਜੇਲ੍ਹ ਵਿੱਚ ਰਹਿਣ ਦਾ ਬੜਾ ਲੰਮਾ ਤਜਰਬਾ, ਮੈਂ ਜੇਲ੍ਹ ਬੜੀਆਂ ਵੇਖੀਆਂ ਨੇ। ਜੇਲ੍ਹ ਵਿੱਚ ਜਦੋਂ ਬੰਦੇ ਨੂੰ ਫਾਹੇ ਲਾਉਂਦੇ ਨੇ ਨਾ, ਮੌਤ ਦੀ ਸਜ਼ਾ ਹੁੰਦੀ, ਪੁੱਛਿਆ ਤੇਰੀ ਅੰਤਮ ਖਾਹਿਸ਼ ਕੀ ਹੈ? ਮੇਰੇ ਆਪਣੇ ਪਿੰਡ ਦੀ ਗੱਲ ਜੇ, ਭੂਰੇ ਕੋਨੇ ਦੀ, ਮੈਂ ਤਿੰਨ ਸਾਲ ਦਾ ਸਾਂ। ਇੱਕ ਬੰਦੇ ਨੂੰ ਸਾਡੇ ਭੂਰੇ ਕੋਨੇ ਦੇ ਨੂੰ ਲਾਹੌਰ ਜੇਲ੍ਹ ਫਾਂਸੀ ਲੱਗੀ, ਉਹਦਾ ਨਾਂ ਲਾਭ ਸਿੰਘ ਸੀ। ਉਹਨੂੰ ਪੁੱਛਿਆ ਗਿਆ ਵੀ ਤੇਰੀ ਅੰਤਮ ਖਾਹਿਸ਼ ਕੀ? ਕਹਿਣ ਲੱਗਾ ਮੈਨੂੰ ਅੰਮ੍ਰਿਤ ਛਕਾਓ। ਔਰ ਉਹਨੂੰ ਅੰਮ੍ਰਿਤ ਛਕਾ ਕੇ ਤੇ ਮੁੜ ਕੇ ਫਾਂਸੀ ਲਾਇਆ ਗਿਆ। ਇਹ ਭੂਰੇ ਕੋਨੇ ਦਾ ਲਾਭ ਸਿੰਘ ਦਾ ਨਾਂ ਸੀ ਤੇ ਲਾਹੌਰ ਜੇਲ੍ਹ ਦੇ ਵਿੱਚ ਉਹਨੂੰ ਪੰਜ ਪਿਆਰੇ ਸਾਹਿਬਾਨਾਂ ਰਾਹੀਂ ਅੰਮ੍ਰਿਤ ਦੀ ਦਾਤ ਦਿੱਤੀ ਗਈ। ਭਾਵ ਸਰਕਾਰਾਂ ਦੇ ਉਸੂਲ ਹੁੰਦੇ ਸਨ। ਪੁੱਛਿਆ ਗਿਆ ਵੀ ਤੇਰੀ ਅੰਤਮ ਖਾਹਿਸ਼ ਕੀ ਹੈ? ਕਹਿੰਦਾ ਮੇਰੀ ਅੰਤਮ ਖਾਹਿਸ਼ ਵੀ ਜਦੋਂ ਤੁਸੀਂ ਆਰੇ ਨਾਲ ਮੈਨੂੰ ਚੀਰੋਗੇ ਨਾ ਤੇ ਮੇਰਾ ਮੂੰਹ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਪਿੰਜਰੇ ਵੱਲ ਹੋਵੇ, ਬਸ ਹੋਰ ਕੋਈ ਖਾਹਿਸ਼ ਨਹੀਂ।
ਕੀ ਮਿਲੇਗਾ ਇਹਦੇ 'ਚ? ਉਹਨੇ ਪੰਕਤੀ ਪੜ੍ਹੀ ਕਿਉਂਕਿ ਵਿਦਵਾਨ ਸੀ ਨਾ, ਕਹਿੰਦਾ ਬਾਣੀ ਚ ਆਉਂਦਾ, ਕਿਰਪਾ ਕਟਾਖ ਅਵਲੀ ਅਵਲੋਕਨ ਕੀਨੋ ਦਾਸ ਕਾ ਦੂਖ ਬਿਦਾਰਿਓ। ਜਦੋਂ ਗੁਰੂ ਕਿਰਪਾ ਭਰੀ ਨਿਗਾਹ ਨਾਲ ਵੇਖੇਗਾ, ਮੈਨੂੰ ਤੁਹਾਡੇ ਆਰੇ ਦੀ ਪੀੜ ਹੀ ਨਹੀਂ ਹੋਣੀ। ਸ਼ਹੀਦ ਬਿਲਾਸ ਗ੍ਰੰਥ ਦੇ ਮੁਤਾਬਕ ਪੰਜ ਪ੍ਰਵਾਨ ਪੰਜ ਪ੍ਰਧਾਨ ਦੀ ਪੌੜੀ ਤੇ ਪਾਠ ਆਇਆ, ਸਰੀਰ ਤੋਂ ਫਾੜ ਹੋ ਗਿਆ, ਪਰ ਬਾਣੀ ਰੁਕੀ ਨਹੀਂ। ਇਹ ਕਿਹਨਾਂ ਦੀ ਅਵਸਥਾ ਹੈ? ਜਿਨ੍ਹਾਂ ਦਾ ਜੀਵਨ ਮੈਂ ਗੁਰਬਾਣੀ ਆਧਾਰ ਹੈ, ਗੁਰਬਾਣੀ ਲਾਗ ਰਹਾਉ, ਤੇ ਜਿਨ੍ਹਾਂ ਦੇ ਘਰ ਨਿਤਨੇਮ ਦਾ ਗੁਟਕਾ ਨਹੀਂ, ਉਹ ਨਹੀਂ ਜੇ ਗੱਲ ਕਰ ਸਕਦੇ। ਦੋ ਫਾੜਿਆਂ ਦੇ ਵਿੱਚੋਂ ਆਵਾਜ਼ ਆਈ, ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਦੂਜੇ ਨੰਬਰ ਤੇ ਭਾਈ ਦਿਆਲ ਦਾਸ। ਜੇ ਮੈਂ ਦਿਆਲ ਦਾਸ ਬਾਰੇ ਪੜ੍ਹਦਾ ਤੇ ਗੁਰਮੁਖੋ ਰੌਂਗਟੇ ਖੜੇ ਹੋ ਜਾਂਦੇ ਨੇ ਵੀ ਗੁਰੂ ਪਾਤਸ਼ਾਹ ਦੀ ਉਹਨਾਂ ਤੇ ਕਿੰਨੀ ਕਿਰਪਾ ਹੋਵੇਗੀ। ਗੁਰੂ ਤੇਗ ਬਹਾਦਰ ਪਾਤਸ਼ਾਹ ਨੇ ਢਾਕੇ ਤੋਂ ਇੱਕ ਪਟਨੇ ਦੀ ਸੰਗਤ ਨੂੰ ਹੁਕਮਨਾਮਾ ਲਿਖਿਆ, ਜਿਹੜਾ ਸਾਡੇ ਪੰਥ ਕੋਲ ਅੱਜ ਵੀ ਹੈ। ਉਹਦੇ ਲਫ਼ਜ਼ ਨੇ, ਪਟਨੇ ਦੀ ਸੰਗਤ ਗੁਰੂ ਰੱਖੇਗਾ, ਦਿਆਲ ਦਾਸ ਨੂੰ ਮੇਰਾ ਰੂਪ ਕਰਕੇ ਜਾਣਾ ਜਾਣਨਾ। ਇਹ ਗੁਰਦੇਵ ਦੇ ਨਾਲ ਕਿੰਨੀ ਨੇੜਤਾ ਹੋਵੇਗੀ। ਕਹਿਣ ਲੱਗੇ ਭਾਈ ਤੈਨੂੰ ਦੇਗ ਵਿੱਚ ਉਬਾਲਣਾ, ਤੇ ਕਹਿਣ ਲੱਗੇ ਤੇਰੀ ਅੰਤਮ ਖਾਹਿਸ਼। ਕਹਿਣ ਲੱਗਾ ਢੱਕਣ ਨਾ ਰੱਖਿਆ ਜੇ, ਬਸ ਦੇਗ ਤੁਸੀਂ ਉਬਾਲੋ ਪਰ ਢੱਕਣ ਨਹੀਂ ਰੱਖਣਾ। ਦੇਗ ਵਿੱਚ ਉਬਲ ਰਿਹਾ, ਮਾਸ ਅੱਡ ਹੋ ਗਿਆ, ਹੱਡੀਆਂ ਅੱਡ ਹੋ ਗਈਆਂ, ਪਰ ਆਵਾਜ਼ ਆਉਂਦੀ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਸਰਾਮ। ਇਹ ਸੁਖਮਨੀ ਸਾਹਿਬ ਦੀ ਸਾਰੀ ਬਾਣੀ ਦਾ ਸੈਂਟਰਲ ਆਈਡੀਆ ਜੇ। ਆਪਾਂ ਪੜ੍ਹਦੇ ਨਾ ਸੁਖਮਨੀ ਸਾਹਿਬ, ਸੁਖਮਨੀ ਸਾਹਿਬ ਦੀ ਬਾਣੀ ਦੇ ਇੱਕੀ ਹਜ਼ਾਰ ਛੇ ਸੌ ਤੇਈ ਅੱਖਰ ਨੇ, ਤੇਰ੍ਹਵੀਂ ਅਸ਼ਟਪਦੀ ਦੇ ਤਿੰਨ ਅੱਖਰ ਜ਼ਿਆਦਾ ਨੇ, ਤੇਈ ਸੌ ਤਿਹੱਤਰ ਲਗਾ ਮਾਤਰਾ ਨੇ, ਲੇਕਿਨ ਰਾਹ ਇੱਕ ਹੈ। ਗੁਰਮੁਖਾ ਜੇ ਸੁੱਖ ਚਾਹੁੰਦਾ ਨਾ ਤੇ ਪ੍ਰਮਾਤਮਾ ਦੇ ਨਾਮ ਵਿੱਚ ਹਨ। ਹੱਡੀਆਂ ਅੱਡ ਹੋ ਗਈਆਂ, ਮਾਸ ਅਲੱਗਾ ਹੋ ਗਿਆ। ਤੀਜੇ ਨੰਬਰ ਤੇ ਜਿਹੜਾ ਵਾਹਿਗੁਰੂ ਮੰਤਰ ਹੈ ਨਾ, ਇਹਦੀ ਤਾਂ ਗੁਰਮੁਖੋ ਜੇ ਮੈਂ ਵਿਆਖਿਆ ਕਰਾਂ ਤੇ ਭਾਵੇਂ ਸ਼ਾਮ ਲੱਗ ਜਾਏ। ਵਾਹਿਗੁਰੂ ਸਾਨੂੰ ਹਦਾਇਤ ਹੈ, ਵਾਹਿਗੁਰੂ ਗੁਰਮੰਤਰ ਹੈ ਜਪ ਹਉਮੈ ਖੋਈ। ਵਾਹਿਗੁਰੂ ਗੁਰਮੰਤਰ ਲੈ ਪ੍ਰੇਮ ਪਿਆਲਾ ਚੁੱਪ ਚਪੋਲਾ। ਅਸੀਂ ਆਮ ਦੋਹਰਾ ਪੜ੍ਹਦੇ, ਵਾਹਿਗੁਰੂ ਨਾਮ ਜਹਾਜ਼ ਹੈ ਚੜ੍ਹੇ ਸੋ ਉਤਰੇ ਪਾਰ, ਪਰ ਨਾਲ ਜੋ ਸ਼ਰਧਾ ਕਰ ਸੇਵਦੇ ਗੁਰੂ ਪਾਰ ਉਤਾਰਨ। Trust in God and do the right. ਇਹ ਵਾਹਿਗੁਰੂ ਨਾਮ ਦਾ ਅਭਿਆਸੀ ਹੈ। ਇਹਨੂੰ ਰੂੰ ਚ ਲਪੇਟ ਕਰਕੇ ਸਾੜਿਆ ਗਿਆ, ਉਸ ਰੂੰ ਦੇ ਵਿੱਚੋਂ ਵੀ ਆਵਾਜ਼ ਆਉਂਦੀ ਹੈ, ਪਰ ਦਿੱਲੀ ਨੇ ਆਤ ਨਹੀਂ ਛੱਡੀ। ਚੁਰਾਸੀ ਦੇ ਵਿੱਚ ਇਹਨਾਂ ਕੋਲ ਰੂੰ ਘੱਟ ਸੀ, ਇਹਨਾਂ ਨੇ ਟਾਇਰਾਂ ਨਾਲ ਪਾ ਕੇ ਤੇ ਸਾਨੂੰ ਸਾੜਿਆ ਦਿੱਲੀ ਨੇ। ਜਦੋਂ ਚੁਰਾਸੀ ਦਾ ਸਾਕਾ ਹੈ ਨਾ, ਉਦੋਂ ਰੂੰ ਨਹੀਂ ਸੀ ਇਹਨਾਂ ਕੋਲ, ਇਹਨਾਂ ਨੇ ਸਿੱਖਾਂ ਨੂੰ ਟਾਇਰਾਂ ਨਾਲ ਪਾ ਕੇ ਪਾ ਕੇ ਸਾੜਿਆ, ਪਰ ਇਹ ਭੁੱਲ ਗਏ। ਇਸੇ ਗੁਰੂ ਪਾਤਸ਼ਾਹ ਦੇ ਸਾਢੇ ਤਿੰਨ ਸੌ ਸਾਲਾਂ ਦਿਨ ਦੇ ਉੱਪਰ ਦਿੱਲੀ ਇੱਕ ਸਮਾਗਮ ਹੋਇਆ ਤੇ ਸੰਤ ਕਰਤਾਰ ਸਿੰਘ ਹੋਰਾਂ ਨੂੰ ਉਨੱਤੀ ਮਿੰਟ ਟਾਈਮ ਮਿਲਿਆ। ਸੰਤੋਖ ਸਿੰਘ ਲੀਡਰ ਨੇ ਚਮਚਾਗਿਰੀ ਕੀਤੀ, ਕਹਿਣ ਲੱਗਾ ਦਿੱਲੀ ਦਾ ਤਖਤ ਅੱਜ ਗੁਰੂ ਘਰ ਨੂੰ ਮੱਥਾ ਟੇਕਣ ਲਈ ਆ ਰਿਹਾ। ਤੇ ਸੰਤ ਕਰਤਾਰ ਸਿੰਘ ਕਹਿਣ ਲੱਗੇ ਜੇ ਤਖਤ ਮੱਥਾ ਟੇਕਣ ਆਇਆ ਨਾ ਤੇ ਅਹਿਸਾਨ ਨਹੀਂ ਕਰਦਾ, ਜੇ ਗੁਰੂ ਤੇਗ ਬਹਾਦਰ ਪਾਤਸ਼ਾਹ ਨਾ ਹੁੰਦੇ ਤੇ ਜਿਹੜੀ ਇੰਦਰਾ ਅੱਜ ਸਾੜੀ ਲਾ ਕੇ ਆਏ, ਇਹਨੇ ਬੁਰਕਾ ਪਾ ਕੇ ਆਉਣਾ ਸੀ, ਬੁਰਕਾ ਪਾ ਕੇ।
ਇਹ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਕੁਰਬਾਨੀ ਹੈ। ਇਸੇ ਕਰਕੇ ਆਪਾਂ ਦਸਮ ਪਾਤਸ਼ਾਹ ਦੀ ਪੜ੍ਹਦੇ ਬਚਨ ਪੜ੍ਹਦੇ ਹਾਂ, ਠੇ ਤੇਗ ਬਹਾਦਰ ਸੀ ਕਿਰਿਆ ਕਰੀ ਨਾ ਕਿਨਹੂ ਆਨ। ਇਹ ਵੀ ਆਪਾਂ ਪੜ੍ਹਦੇ ਹਾਂ, ਠੀਕਰ ਫੋਰ ਦਲੀਲ ਸਿਰ ਪ੍ਰਭੁ ਕੀਓ ਪਿਆਨ। ਆਪਾਂ ਇਹ ਵੀ ਪੜ੍ਹਦੇ ਹਾਂ, ਧਰਮ ਹੇਤ ਇਤੀ ਜਿਨ ਕਰੀ। ਇਤੀ ਦਾ ਭਾਵ ਹੁੰਦਾ, ਆਪਾਂ ਕਹਿੰਦੇ ਫਲਾਣੇ ਦੇ ਯਾਰਾ ਖੀਰ ਹੀ ਕਰ ਕੱਤੀ, ਆਪਣੀ ਪੇਂਡੂ ਬੋਲੀ ਹੈ, ਫਲਾਣੇ ਦਾ ਯਾਰਾ ਖੀਰ ਹੀ ਕਰ ਕੱਤੀ, ਇਹਦਾ ਭਾਵ ਹੁੰਦਾ ਇਤੀ। ਕਿਉਂ ਇਹ ਲਫ਼ਜ਼ ਗੁਰੂ ਗੋਬਿੰਦ ਸਿੰਘ ਨੇ ਕਿਉਂ ਵਰਤਿਆ? ਕਾਤਲ ਮਕਤੂਲ ਕੋਲ ਚੱਲ ਕੇ ਜਾਂਦਾ ਹੈ। ਇਹ ਦੁਨੀਆ ਦਾ ਇਤਿਹਾਸ ਹੈ, ਜਿਹਨੇ ਕਤਲ ਹੋਣਾ ਉਹ ਕਾਤਲ ਕੋਲ ਆਪ ਚੱਲ ਕੇ ਗਿਆ। ਇਸ ਕਰਕੇ ਆਪਾਂ ਕਹਿੰਦੇ ਧਰਮ ਹੇਤ ਇਤੀ ਜਿਨ ਕਰੀ ਸੀਸ ਦਿਆ ਪਰ ਸੀ ਨਾ ਉਚਰੀ। ਇੱਕ ਵੇਰਾ ਵੀ ਸੀ ਨਹੀਂ ਆਖਿਆ। ਤੁਸੀਂ ਉਸ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਇਤਿਹਾਸ ਨੂੰ ਚੇਤੇ ਕਰਨ ਲਈ ਸਮਾਗਮ ਕੀਤਾ ਹੈ। ਉਹਨਾਂ ਦੇ ਚਰਨਾਂ 'ਚ ਬੇਨਤੀ, ਪਾਤਸ਼ਾਹ ਅਸੀਂ ਤੇਰੇ ਬਾਰੇ ਪੜ੍ਹਿਆ। ਇੱਕ ਕਵੀ ਸੈਨਾਪਤ ਹੋਇਆ ਨੇ ਗ੍ਰੰਥ ਲਿਖਿਆ ਗੁਰੂ ਸੋਭਾ। ਉਸ ਗੁਰੂ ਸੋਭਾ ਨਾਮੇ ਗ੍ਰੰਥ ਵਿੱਚ ਲਿਖਦਾ ਹੈ, ਧੰਨ ਧੰਨ ਗੁਰੂ ਤੇਗ ਬਹਾਦਰ ਸਗਲ ਸ੍ਰਿਸ਼ਟ ਪੇ ਢਾਪੀ ਚਾਦਰ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਅਸੀਂ ਤੇਰੇ ਬਾਰੇ ਪੜ੍ਹਿਆ ਵੀ ਤੂੰ ਸਾਰੇ ਸੰਸਾਰ ਦੀ ਚਾਦਰ ਹੈ। ਅਸੀਂ ਤੇਰੇ ਦਰ ਦੇ ਮੰਗਤੇ ਹੋ ਕਰਕੇ ਤੇਰੇ ਕੋਲ ਖੈਰ ਮੰਗਦੇ ਹਾਂ, ਸਾਡੇ ਤੇ ਕਿਰਪਾ ਕਰੀਂ, ਲੋਕ ਪਰਲੋਕ ਸਾਡੇ ਤੇ ਪਰਦਾ ਪਾਵੀਂ, ਇਹ ਤੇਰੇ ਕੋਲ ਖੈਰ ਮੰਗਦੇ ਹਾਂ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ, ਇਹ ਤੇਰੇ ਕੋਲ ਅਸੀਂ ਖੈਰ ਮੰਗਦੇ ਹਾਂ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਾ, ਸਮੁੱਚੀਆਂ ਸੰਗਤਾਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀ ਮਾਫੀ। ਤੇ ਗੁਰਮੁਖੋ ਇੱਕੋ ਇੱਕ ਬੇਨਤੀ ਹੈ, ਬਾਣੀ ਪੜ੍ਹੋ ਪਰ ਕੇਵਲ ਚੁੜੀਆ ਨਾ ਕਰੋ, ਬਾਣੀ ਨੂੰ ਆਪਣੇ ਹਿਰਦੇ ਦੇ ਅੰਦਰ ਵਸਾਓ, ਕਿਉਂਕਿ ਹਦਾਇਤ ਹੈ ਕਿਨਕਾ ਏਕ ਜੀਵ ਇੱਕ ਜੀਵ ਜਾਵੇ, ਕਿਨਕਾ ਏਕ ਜੇ ਜੀਵ ਵਸਾਵੇ ਤਾਂ ਕੀ ਮਹਿਮਾ ਗਣੀ ਨਾ ਆਵੇ। ਗੁਰੂ ਪਾਤਸ਼ਾਹ ਦੀ ਗੁਰਬਾਣੀ ਨੂੰ ਆਪਣੇ ਅੰਦਰ ਵਸਾਓ, ਕਿਉਂਕਿ ਯਾਦ ਰੱਖਿਆ ਜੇ ਪੈਸੇ ਜਵਾਕ ਗਵਾਚ ਗਏ ਮਿਲ ਜਾਣਗੇ, ਪਰ ਮਨੁੱਖਾ ਜਨਮ ਹੱਥੋਂ ਚਲਾ ਗਿਆ ਮੁੜ ਕੇ ਮਿਲਣਾ ਨਹੀਂ ਜੇ।